ਉਹ ਜਿੱਦਾਂ ਬੰਦਾ ਪਰਿਵਾਰ ਦੇ ਵਿੱਚ ਨਹੀਂ ਕਿਤੇ ਕਰਦਾ, ਜਿੱਦਾਂ ਬੱਚਾ ਆਪਣੇ ਪਿਓ ਨੂੰ ਕਵੇ ਵੀ ਮੇਰੇ ਪਿਓ ਤੂੰ ਮੇਰੇ ਵਾਸਤੇ ਕੀਤਾ ਹੀ ਕੀ ਊ, ਮੇਰੀ ਮਾਂ ਨੇ ਮੇਰੇ ਵਾਸਤੇ ਕੀਤਾ ਹੀ ਕੀ ਆ। ਬੰਦਾ ਉਸੇ ਤਰ੍ਹਾਂ ਰੱਬ ਦੇ ਅੱਗੇ ਵੀ ਇਦਾਂ ਹੀ ਕਰਦਾ ਵਾ, ਹੇ ਰੱਬਾ ਤੂੰ ਮੇਰੇ ਵਾਸਤੇ ਕੀਤਾ ਹੀ ਕੀ ਊ। ਹੁਣ ਬੰਦਾ ਦੁਨਿਆਵੀ ਚੀਜ਼ਾਂ ਮੰਗਦਾ। ਫਿਰ ਬੰਦੇ ਦੇ ਕੋਲ ਸਵਿਫਟ ਗੱਡੀ ਹੈਗੀ ਆ, ਇੱਕ ਛੋਟੀ ਗੱਡੀ ਹੈਗੀ ਆ, ਜਿਹਦੇ ਵਿੱਚ ਉਹ ਕਿਤੇ ਮੀਂਹ ਦੇ ਵਿੱਚ, ਹਨੇਰੀ ਦੇ ਵਿੱਚ ਜਾਂਦਾ ਵਾ, ਕਿਤੇ ਮੌਸਮ ਖਰਾਬ ਹੋਵੇ, ਸਿਆਲ ਤੋਂ ਬਚਾਉਣ ਵਾਸਤੇ, ਠੰਡ ਤੋਂ ਬਚਾਉਣ ਵਾਸਤੇ ਉਹਦੇ ਕੋਲ ਛੋਟੀ ਗੱਡੀ ਹੈਗੀ ਆ, ਸਵਿਫਟ ਗੱਡੀ ਹੈਗੀ ਆ। ਉਹ ਕਹਿੰਦਾ ਮੇਰੇ ਕੋਲ ਫੋਰਚੂਨਰ ਹੋਵੇ, ਮਰਸਡੀਜ਼ ਹੋਵੇ, ਵੱਡੀਆਂ ਵੱਡੀਆਂ ਗੱਡੀਆਂ ਮੰਗਦਾ ਵਾ। ਘਰ ਹੈਗਾ ਵਾ ਪਰ ਵੱਡਾ ਘਰ ਮੰਗਦਾ ਵਾ ਤੇ ਰੱਬ ਨੂੰ ਮਿਹਣਾ ਮਾਰਦਾ ਵਾ, ਰੱਬਾ ਤੂੰ ਮੈਨੂੰ ਵੱਡਾ ਘਰ ਨਹੀਂ ਦੇਣ ਡਿਆ, ਰੱਬਾ ਤੂੰ ਮੇਰੇ ਵਾਸਤੇ ਕੀਤਾ ਹੀ ਕੀ। ਤੇ ਮਹਾਰਾਜ ਕਹਿੰਦੇ ਆ 10 ਵਸਤੂ ਲੈ ਪਾਛੇ ਭਾਵੇ। ਉਸ ਪਰਮਾਤਮਾ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ 10 ਚੀਜ਼ਾਂ ਤੈਨੂੰ ਦਿੱਤੀਆਂ। ਏਕ ਬਸਤ ਕਾਰਨ ਬਖੋਟ ਗਵਾਵੇ। ਤੂੰ ਪਰਮਾਤਮਾ ਦੇ ਕੋਲ ਇੱਕ ਚੀਜ਼ ਮੰਗੀ, ਤੈਨੂੰ ਉਹ ਨਹੀਂ ਮਿਲੀ, ਤੇ ਤੂੰ ਉਹ ਜਿਹੜੀਆਂ ਤੈਨੂੰ ਪਹਿਲਾਂ 10 ਚੀਜ਼ਾਂ ਮਿਲੀਆਂ ਵਾ, ਤੂੰ ਆਪਣੀਆਂ ਉਹ ਵੀ ਗਵਾ, ਉਹ ਵੀ ਭੁਲਾ ਬੈਠੋ। ਤੂੰ ਆਪਣੀਆਂ ਉਹ ਵੀ ਭੁਲਾ ਬੈਠੋ ਕਿ ਰੱਬ ਨੇ ਮੈਨੂੰ ਦਿੱਤਾ ਹੀ ਕੀ ਆ, ਰੱਬ ਨੇ, ਪਰਮਾਤਮਾ ਨੇ ਮੇਰੇ ਵਾਸਤੇ ਕੀਤਾ ਹੀ ਕੀ ਆ। ਮਹਾਰਾਜ ਕਹਿੰਦੇ ਆ ਏਕ ਭੀ ਨਾ ਦੇ 10 ਭੀ ਹਿਰ ਲੈ। ਹਿਰ ਲੈ ਦਾ ਮਤਲਬ ਹੁੰਦਾ ਲੈ ਲਵੇ, ਭਾਵ ਕਿ ਉਹ ਅਕਾਲ ਪੁਰਖ ਪਰਮਾਤਮਾ ਤੈਨੂੰ ਏਕ ਭੀ ਨਾ ਦੇ, ਉਹ ਜਿਹੜੀ ਤੂੰ ਇੱਕ ਵੱਡੀ ਗੱਡੀ ਮੰਗੀ ਤੈਨੂੰ ਉਹ ਵੀ ਨਾ ਦੇਵੇ, ਤੇ ਜੋ ਤੇਰੇ ਕੋਲ ਛੋਟਾ ਸਾਰਾ ਕੁਝ ਪਿਆ, ਮੋਟਰਸਾਈਕਲ, ਘਰ, ਮਕਾਨ, ਗੱਡੀ, ਛੋਟੀ ਗੱਡੀ, ਉਹ ਤੇਰੇ ਕੋਲ ਸਾਰਾ ਕੁਝ ਖੋਹ ਲਵੇ, ਤੇਰੇ ਬਾਲ ਬੱਚੇ ਤੇਰੇ ਕੋਲ ਖੋਹ ਲਵੇ। ਤੋ ਮੂੜਾ ਕਹੋ ਕਹਾਂ ਕਰੇ। ਤੋ ਮੂੜਾ ਦਾ ਭਾਵ ਉੱਥੇ ਹੇ ਮੂਰਖ ਬੰਦਿਆ, ਉੱਥੇ ਮੇਰੇ ਵਰਗਿਆ ਲਾਲਚੀ ਬੰਦਿਆਂ ਨੂੰ ਕਿਹਾ ਵਾ, ਹੇ ਮੂਰਖ ਬੰਦਿਆ ਫਿਰ ਤੂੰ ਕੀ ਕਰੇਂਗਾ ਜੇਕਰ ਉਹ ਪਰਮਾਤਮਾ ਇੱਕ ਵੀ ਨਾ ਦੇ, ਇੱਕ ਚੀਜ਼ ਵੀ ਨਾ ਦੇਵੇ, ਤੇ 10 ਭੀ ਹਿਰ ਲੈ, 10 ਚੀਜ਼ਾਂ ਲੈ ਲਵੇ, ਫਿਰ ਤੂੰ ਕੀ ਕਰੇਂਗਾ ਭਈ? ਤੋ ਰੱਬ ਦਾ ਮੇਰੀ ਬੇਨਤੀ ਆ, ਰੱਬ ਦਾ ਸ਼ੁਕਰਾਨਾ ਕਰਿਆ ਕਰੋ। ਆ ਜੋ ਕੁਝ ਦਿੱਤਾ ਵਾ ਸਾਰਾ ਕੁਝ ਪਰਮਾਤਮਾ ਦਾ ਹੀ ਆ। ਰੱਬਾ ਮੇਰੇ ਵਾਸਤੇ ਕੀਤਾ ਕੀ? ਰਮਈਆ ਕੇ ਗੁਣ ਚੇਤ ਪੁਰਾਨੀ, ਚੇਤੇ ਕਰ ਉਸ ਪਰਮਾਤਮਾ ਦੇ ਗੁਣ। ਰਮਈਆ ਕੇ ਗੁਣ ਚੇਤ ਪੁਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਜਿੰਨੇ ਤੈਨੂੰ ਐਡਾ ਸੋਹਣਾ ਸਵਾਰਿਆ, ਜਿਹਨੇ ਤੈਨੂੰ ਐਡਾ ਸੋਹਣਾ ਬਣਾਇਆ, ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਜਿਹਨੇ ਤੈਨੂੰ ਐਡਾ ਸੋਹਣਾ ਸਾਜਿਆ ਸਵਾਰਿਆ, ਗਰਭ ਅਗਨ ਮੈਂ ਜਿਹਨੇ ਉਬਾਰਿਆ।
ਹੁਣ ਬੰਦਾ ਮੰਨ ਲਓ ਗਰਭ ਦੇ ਵਿੱਚ ਹੈ, ਪੁੱਠਾ ਲਮਕਿਆ ਮਾਂ ਦੇ ਪੇਟ ਦੇ ਵਿੱਚ, ਬੰਦਾ ਪੁੱਠਾ ਲਮਕਿਆ ਵਾ, ਇੱਥੇ ਬੰਦਾ ਪੁੱਠਾ ਲਮਕ ਜੇ ਤੇ ਗੋਤੇ ਆਉਣ ਲੱਗ ਪੈਣੇ ਆ। ਅੱਜ ਸਾਇੰਸ ਨੇ ਸਟੱਡੀ ਕੀਤੀ, ਸਾਇੰਸ ਆਪਣੀ ਸਟੱਡੀ ਕਰਕੇ ਇਹ ਗੱਲ ਕਹਿ ਰਹੀ ਹੈ ਕਿ ਢਿੱਡ ਦੇ ਵਿੱਚ ਇੱਕ ਸਟਮਕ ਐਸਿਡ ਹੁੰਦਾ ਵਾ। ਜਿਹੜੇ ਵੀ ਇਹ ਸਾਇੰਸ ਪੜ੍ਹੇ ਉਹਨਾਂ ਨੂੰ ਪਤਾ ਹੋਵੇ, ਢਿੱਡ ਦੇ ਵਿੱਚ ਇੱਕ ਸਟਮਕ ਐਸਿਡ ਹੁੰਦਾ ਵਾ। ਉਹ ਐਸਿਡ ਕੀ ਕੰਮ ਕਰਦਾ ਵੀ ਕੋਈ ਵੀ ਚੀਜ਼ ਆਪਾਂ ਖਾਂਦੇ ਆ, ਉਹ ਚੀਜ਼ ਨੂੰ ਆਪਣੇ ਢਿੱਡ ਦੇ ਵਿੱਚ ਜਾਂਦੇ ਸਾਰ ਹੀ ਉਸ ਚੀਜ਼ ਨੂੰ ਗਲਾਉਣਾ ਸ਼ੁਰੂ ਕਰ ਦਿੰਦਾ ਵਾ, ਪਚਾਉਣਾ ਸ਼ੁਰੂ ਕਰ ਦਿੰਦਾ ਵਾ। ਉਹ ਚੀਜ਼ ਪਚਣ ਵਾਸਤੇ ਉਹ ਚੀਜ਼ ਗਲਦੀ ਆ, ਸੜਦੀ ਆ। ਪਰ ਮਹਾਰਾਜ ਕਹਿੰਦੇ ਆ, ਗਰਭ ਅਗਨ ਮੈਂ ਜਿਹਨੇ ਉਬਾਰਿਆ। ਜਿਹੜੇ ਢਿੱਡ ਦੇ ਵਿੱਚ ਕੋਈ ਵੀ ਚੀਜ਼ ਜਾਂਦਿਆਂ ਗਲ ਜਾਂਦੀ, ਸੜ ਜਾਂਦੀ ਆ, ਤੈਨੂੰ 4-5 ਘੰਟੇ ਬਾਅਦ ਇੱਕ ਵਾਰੀ ਰੋਟੀ ਖਾਧੀ ਹੋਵੇ ਦੁਬਾਰਾ ਭੁੱਖ ਲੱਗ ਜਾਂਦੀ ਆ। ਉਸ ਪੇਟ ਦੇ ਵਿੱਚ ਤੈਨੂੰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੂੰ ਉਸ ਪੇਟ ਦੇ ਵਿੱਚ ਰਿਓ, ਤੈਨੂੰ ਕੱਖ ਨਹੀਂ ਹੋਇਆ। ਤੇਰਾ ਜਨਮ ਹੋਇਆ, ਬਾਲ ਵਿਵਸਥਾ ਤੁਝੇ ਪਿਆਰੇ ਦੂਧ, ਤੇਰਾ ਮਾਂ ਦੇ ਗਰਭ ਦੇ ਵਿੱਚੋਂ ਤੇਰਾ ਜਨਮ ਹੋਇਆ। ਤੇਰੇ ਵਾਸਤੇ ਗੁਰੂ ਨੇ ਪਹਿਲਾਂ ਐਡਾ ਵੱਡਾ ਉਪਰਾਲਾ ਕਰਕੇ ਰੱਖਿਆ ਰਿਹਾ। ਉਪਰਾਲਾ ਕੀ? ਮਾਂ ਦੇ ਅੰਦਰ ਉਹ ਗੁਰੂ ਨੇ ਦੁੱਧ ਪੈਦਾ ਕਰਤਾ। ਤੇਰੇ ਮੂੰਹ ਦੇ ਵਿੱਚ ਦੰਦ ਨਹੀਂ ਹੈਗੇ। ਜਦੋਂ ਤੂੰ 7 ਸਾਲ ਦਾ 8 ਸਾਲ ਦਾ ਹੋਇਆ ਤਾਂ ਤੇਰੇ ਉਹ ਪਹਿਲੇ ਦੁੱਧ ਵਾਲੇ ਦੰਦ ਟੁੱਟੇ, ਫੇਰ ਤੇਰੇ ਪੱਕੇ ਦੰਦ ਆਏ। ਪਰ ਜਦੋਂ ਤੂੰ ਬੱਚਾ ਹਾਂ ਉਦੋਂ ਤੇਰੇ ਉਹ ਦੰਦ ਮਜ਼ਬੂਤ ਨਹੀਂ ਹੈਗੇ, ਤੂੰ ਕੁਝ ਖਾ ਪੀ ਨਹੀਂ ਸਕਦਾ ਸਖਤ। ਤੇ ਉਸ ਪਰਮਾਤਮਾ ਨੇ ਤੇਰੇ ਪੀਣ ਵਾਸਤੇ ਮਾਂ ਦੇ ਅੰਦਰ ਦੁੱਧ ਪੈਦਾ ਕਰਤਾ। ਦੱਸ ਹੋਰ ਤੈਨੂੰ ਕੀ ਚਾਹੀਦਾ ਵਾ? ਭਰ ਜੋਬਨ ਭੋਜਨ ਸੁਖ ਸੂਦ, ਜਵਾਨ ਹੋਇਆ ਤੈਨੂੰ ਭੋਜਨ ਮਿਲਿਆ, ਰੁਜ਼ਗਾਰ ਤੈਨੂੰ ਮਿਲਿਆ, ਤੈਨੂੰ ਚੰਗੇ ਦੰਦ ਮਿਲੇ। ਕਈਆਂ ਦੇ ਕੋਲ ਕੁਝ ਵੀ ਨਹੀਂ ਹੁੰਦਾ, ਚੰਗੇ ਹੱਥ ਪੈਰ ਤੈਨੂੰ ਦਿੱਤੇ, ਤੂੰ ਸਾਰੀ ਉਮਰ ਕਮਾਈ ਕੀਤੀ, ਆਪ ਖਾਧਾ, ਆਪਣੇ ਪਰਿਵਾਰ ਪਾਲੇ, ਜਿਹੜੇ ਤੇਰੇ ਘਰ ਦੇ ਵਿੱਚ ਬੱਚਿਆਂ ਨੇ ਜਨਮ ਲਿਆ ਸੀ ਉਹ ਬੱਚਿਆਂ ਨੂੰ ਪਾਲ ਕੇ ਵੱਡੇ ਕੀਤਾ। ਆਪ ਬੱਚੇ ਜਵਾਨ ਹੋ ਗਏ, ਆਪ ਤੂੰ ਬਜ਼ੁਰਗ ਹੋ ਗਏ ਹੋ, ਬਜ਼ੁਰਗ ਹੋਏ ਹੋ, ਬਿਰਧ ਭਇਆ ਉੱਪਰ ਸਾਕ ਸੈਣ, ਮੁਖ ਪਿਆਓ ਬੈਠ ਕੋ ਦੇਣ। ਤੂੰ ਬਜ਼ੁਰਗ ਹੋਇਓ, ਉਹ ਜਿਹੜੇ ਤੇਰੇ ਬੱਚੇ ਸੀਗੇ ਉਹ ਜਵਾਨ ਹੋਏ, ਹੁਣ ਉਹਨਾਂ ਦੀ ਵਾਰੀ ਆਈ ਕਮਾਈ ਕਰਨ ਦੀ ਤੇ ਤੇਰਾ ਸਮਾਂ ਬੈਠ ਕੇ ਖਾਣ ਦਾ। ਮੁਖ ਪਿਆਓ ਬੈਠ ਕੋ ਦੇਣ, ਤੇਰੇ ਮੁਖ ਨੂੰ ਚੀਜ਼ ਲਾਉਣ ਵਾਸਤੇ, ਮੁਖ ਨੂੰ ਚਮਚਾ ਭਰ ਕੇ ਬੁਰਕੀ ਦਾ ਤੇਰੇ ਮੂੰਹ ਨੂੰ ਲਾਉਣ ਵਾਸਤੇ ਉਸ ਪਰਮਾਤਮਾ ਨੇ ਤੈਨੂੰ ਧੀਆਂ ਪੁੱਤਰ ਬੱਚੇ ਦਿੱਤੇ।
ਤੇ ਤੂੰ ਅਜੇ ਵੀ ਕਹਿ ਰਿਹਾ ਵੀ ਪਰਮਾਤਮਾ ਨੇ ਮੈਨੂੰ ਦਿੱਤਾ ਕੀ ਹੈ। ਇਹ ਨਿਰਗੁਣ ਗੁਣ ਕਛੂ ਨਾ ਸੂਝੈ। ਹੇ ਅਕਾਲ ਪੁਰਖ, ਹੇ ਪ੍ਰਮਾਤਮਾ, ਇਹ ਬੰਦਾ ਉਹ ਆ ਜਿਹੜਾ ਕੋਈ ਉਪਕਾਰ ਨਹੀਂ ਤੇਰਾ ਸਮਝਦਾ ਦਿੱਤਾ ਹੋਇਆ। ਤੂੰ ਇੰਨਾ ਕੁਝ ਇਸ ਬੰਦੇ ਨੂੰ ਦਿੱਤਾ, ਇਹ ਬੰਦੇ ਨੇ ਗੱਡੀ ਮੰਗੀ ਗੱਡੀ ਦਿੱਤੀ, ਕੋਠੀ ਮੰਗੀ ਕੋਠੀ ਦਿੱਤੀ, ਜਾ ਕੇ ਗੁਰੂ ਗ੍ਰੰਥ ਸਾਹਿਬ ਗੜੀ ਅਰਦਾਸ ਕਰਕੇ ਹੱਥ ਜੋੜ ਕੇ ਧੀਆਂ ਪੁੱਤਰ ਮੰਗੇ, ਉਸ ਪ੍ਰਮਾਤਮਾ ਨੇ ਧੀਆਂ ਪੁੱਤਰ ਦਿੱਤੇ। ਪਰ ਇਹ ਨਿਰਗੁਣ ਗੁਣ ਕਛੂ ਨਾ ਸੂਝੈ, ਕਛੂ ਨਾ, ਇਹ ਨਿਰਗੁਣ ਗੁਣ ਕਛੂ ਨਾ ਬੂਝੈ। ਇਹ ਬੰਦਾ ਉਸ ਪ੍ਰਮਾਤਮਾ ਦੇ ਗੁਣ ਨਹੀਂ ਯਾਦ ਰੱਖਦਾ। ਬਖਸ਼ ਲਿਓ ਤੋਂ ਨਾਨਕ ਸੀਜੈ। ਹੇ ਪ੍ਰਮਾਤਮਾ, ਹੇ ਵਾਹਿਗੁਰੂ, ਬਖਸ਼ਿਸ਼ ਕਰ, ਮਿਹਰ ਕਰ, ਇਸ ਮੂਰਖ ਨੂੰ ਬਖਸ਼, ਇਸ ਮਤਲਬੀ ਬੰਦੇ ਨੂੰ ਬਖਸ਼ ਜਿਹਨੇ ਸਾਰਾ ਕੁਝ ਤੇਰੇ ਕੋਲੋਂ ਲਿਆ, ਜਿਹਨੇ ਗੱਡੀਆਂ ਲਈਆਂ ਤੇਰੇ ਕੋਲੋਂ, ਕੋਠੀਆਂ ਲਈਆਂ, ਪਰ ਐਂਡ ਤੇ ਫੇਰ ਇਹ ਗੱਲ ਕਹਿਤੀ, ਰੱਬਾ ਤੂੰ ਮੈਨੂੰ ਦਿੱਤਾ ਹੀ ਕੀ। ਹੁਣ ਆਪਾਂ ਗੱਲ ਕੀਤੀ, ਬਿਰਧ ਭਇਆ ਉੱਪਰ ਸਾਖ ਸਹਿਨ, ਮੁਖ ਪਿਆਉ ਬੈਠ ਕੋ ਦੇਣ। ਹੁਣ ਕੁਝ ਮੇਰੇ ਵੀਰ ਇੱਥੇ ਸਵਾਲ ਕਰਨਗੇ ਕਿ ਵੇਖੋ ਜੀ, ਸਾਡਾ ਪੁੱਤ ਤੇ ਆਪਣੀ ਘਰ ਵਾਲੀ ਲੈ ਕੇ ਵੱਖਰਾ ਹੋ ਗਿਆ ਵਾ, ਉੱਥੇ ਫਿਰ ਤੁਹਾਡੇ ਪੁੱਤ ਦਾ ਕਸੂਰ ਆ। ਜੇ ਤੁਸੀਂ ਕਹਿੰਦੇ ਸਾਡਾ ਪੁੱਤ ਆਪਣੀ ਘਰ ਵਾਲੀ ਲੈ ਕੇ ਵੱਖਰਾ, ਉਹਦੇ ਵਿੱਚ ਤੁਹਾਡੇ ਪੁੱਤ ਦਾ ਕਸੂਰ ਆ। ਵੱਖ ਹੋਆ ਪੁੱਤ ਰੰਨ ਲੈ, ਮਾਂ ਪਿਓ ਦੇ ਉਪਕਾਰ ਵਿਸਾਰੇ। ਉਹ ਭੁੱਲ ਗਿਆ ਕਿ ਜਿਹੜੇ ਪਿਓ ਨੇ ਸਰਦੀਆਂ ਦੇ ਵਿੱਚ ਕਣਕ ਨੂੰ ਜਾ ਕੇ ਪਾਣੀ ਲਾਉਣਾ, ਸੱਪਾਂ ਦੀਆਂ ਸਿਰੀਆਂ ਮਿੱਧਣੀਆਂ, ਸੱਪਾਂ ਦੇ ਸਿਰਾਂ ਦੇ ਉੱਤੇ ਪੈਰ ਰੱਖ ਰੱਖ ਕੇ ਜਿਹੜੇ ਪਿਓ ਨੇ ਆਪਣੇ ਖੇਤੀ ਕਰਦੇ ਰਹੇ ਪੈਰਾਂ ਦੇ ਫਿੰਗਰਪ੍ਰਿੰਟ ਘਸਾਲੇ, ਉਸ ਪਿਓ ਦਾ ਅੱਜ ਮੈਂ ਦੇਣਾ ਕਿਹੜੇ ਰੁੱਖ ਦੇਣਾ ਵਾ? ਉਹਨੂੰ ਤੂੜੀ ਵਾਲੇ ਬਰਾਂਡੇ ਸੁੱਟ ਕੇ, ਉਹਨੂੰ ਡੰਗਰਾਂ ਵਾਲੇ ਬਰਾਂਡੇ ਸੁੱਟ ਕੇ, ਜਾਂ ਉਸ ਪਿਓ ਨੂੰ ਬਜ਼ੁਰਗ ਹੋਏ ਨੂੰ ਹੁਣ ਸੇਵਾ ਕਰਕੇ। ਜੇ ਤੁਸੀਂ ਕਹਿੰਦੇ ਹੋ ਵੀ ਸਾਡਾ ਪੁੱਤ ਅੱਜ ਵੱਡਾ ਹੋ ਕੇ ਤੇ ਉਹਨੇ ਸਾਡੇ ਤੋਂ ਮੂੰਹ ਮੋੜ ਲਿਆ, ਉਹਦੇ ਵਿੱਚ ਫਿਰ ਪੁੱਤ ਦਾ ਕਸੂਰ ਆ। ਉਹ ਭੁੱਲ ਗਿਆ ਕਿ ਜਦੋਂ ਮੈਂ ਬਚਪਨ ਦੇ ਵਿੱਚ ਹਾਂ, ਜਦੋਂ ਮੈਂ 6:30 7 ਵਜੇ ਉੱਠਦਾ ਹੁੰਦਾ ਹਾਂ, 8 ਵਜੇ ਸਕੂਲ ਹੀ, ਤੇ 7 ਵਜੇ ਮੈਂ ਸੁੱਤਾ ਉੱਠਦਾ ਹੁੰਦਾ ਹਾਂ, ਤੇ ਇਹ ਉਹ ਮਾਂ ਵਾ ਮੇਰੀ ਜਿਹੜੀ 4 ਵਜੇ ਉੱਠ ਕੇ ਤੇ ਮੇਰੇ ਸਕੂਲ ਦੀ ਵਰਦੀ ਪ੍ਰੈਸ ਕਰ ਦਿੰਦੀ ਸੀ, ਰੋਟੀਆਂ ਪਕਾ ਕੇ ਗਰਮ ਸਬਜ਼ੀ ਪੈਕ ਕਰਕੇ ਮੇਰਾ ਟਿਫਨ ਪੈਕ ਕਰ ਦਿੰਦੀ ਸੀ, ਪਾਣੀ ਦੀ ਠੰਡੇ ਪਾਣੀ ਦੀ ਬੋਤਲ ਭਰ ਦਿੰਦੀ ਸੀ ਤੇ ਬੈਗ ਮੇਰਾ ਸੈੱਟ ਕਰ ਦਿੰਦੀ ਸੀ, ਤੇ ਫੇਰ ਠਾ ਕੇ ਤੈਨੂੰ ਤਿਆਰ ਕਰਾਉਂਦੀ ਸੀ, ਤੈਨੂੰ ਨਵਾ ਧਵਾ ਕੇ ਨਵੇਂ ਕੱਪੜੇ ਪਾ ਕੇ ਤੇਰੀ ਮਾਂ ਵਾ ਜਿਹੜੀ ਤੈਨੂੰ ਪਟਕੀ ਬੰਨ੍ਹ ਕੇ ਸਕੂਲ ਭੇਜਦੀ ਸੀ। ਉਹ ਤੇਰੇ ਪੁੱਤ ਦੀ ਕਮੀ ਆ ਫਿਰ।
ਵੱਖ ਹੋਇਆ ਪੁੱਤ ਰੰਨ ਲੈ, ਮਾਂ ਪਿਓ ਦੇ ਉਪਕਾਰ ਵਿਸਾਰੇ। ਹੁਣ ਘਰ ਵਾਲੀ ਨੂੰ ਲੈ ਕੇ ਪੁੱਤ ਵੱਖਰਾ ਹੋ ਗਿਆ ਵੀ ਮੈਂ ਵੇਖੋ ਜੀ ਮਾਂ ਪਿਓ ਨਾਲ ਰਹਿਣਾ ਹੀ ਨਹੀਂ। ਮੈਂ ਬੇਨਤੀ ਕਰਾਂ ਭਲਿਆ, ਇਹ ਉਹ ਮਾਂ ਪਿਓ ਆ ਜਿਹੜਾ ਬਚਪਨ ਤੋਂ ਤੇਰੇ ਨਾਲ ਆ। ਇਸ ਪਿਓ ਦੀ ਮਿਹਨਤ ਸਦਕੇ ਤੂੰ ਪੜ੍ਹਿਓ, ਪਿਓ ਨੇ ਔਖੇ ਹੋ ਕੇ ਤੇਰੇ ਸਕੂਲ ਦੀਆਂ ਫੀਸਾਂ ਤਾਰੀਆਂ, ਤੈਨੂੰ ਵੱਡੀਆਂ ਡਿਗਰੀਆਂ ਕਰਾਈਆਂ, ਤੈਨੂੰ ਕਾਲਜ ਕਰਾਏ। ਤੇ ਅੱਜ ਜੇਕਰ ਉਸ ਪਿਓ ਨੂੰ ਤੂੰ ਭੁੱਲ ਕੇ ਆਪਣੀ ਘਰ ਵਾਲੀ ਦੇ ਪਿੱਛੇ ਲੱਗ ਜੇ, ਭਲਿਆ ਇੱਕ ਬੇਨਤੀ ਕਰਾਂ, ਜੇਕਰ ਅੱਜ ਆਪਣੀ ਧੀ ਕਿਸੇ ਨੇ ਤੇਰੇ ਪੱਲੇ ਪਾਤੀ ਹੈ, ਅੱਜ ਜਿਹੜੀ ਰੰਨ ਨੂੰ ਲੈ ਕੇ ਆਪਣੀ ਘਰ ਵਾਲੀ ਨੂੰ ਲੈ ਕੇ ਵੱਖਰਾ ਹੋ ਗਿਆ ਮਾਂ ਪਿਓ ਤੋਂ, ਇਹ ਜਿਹੜੀ ਘਰ ਵਾਲੀ ਤੇਰੇ ਕਿਸੇ ਨੇ ਅੱਜ ਲੇਖੇ ਲਾਈ, ਪੱਲੇ ਪਾਈ ਹੈ ਕਿਸੇ ਪਿਓ ਨੇ ਤੈਨੂੰ ਜ਼ਿੰਮੇਵਾਰ ਸਮਝ ਕੇ, ਉਹ ਜ਼ਿੰਮੇਵਾਰ ਸਮਝ ਕੇ ਤੇ ਪਾਈ ਪਾਈ ਨਾਲ ਇਹ ਵੇਖ ਕੇ ਪਾਈ ਵੀ ਇਹਦੇ ਕੋਲ ਕੋਈ ਚੰਗੀ ਗੱਡੀ ਹੈਗੀ ਹੈ, ਕਿ ਇਹਦੇ ਕੋਲ ਰਹਿਣ ਵਾਸਤੇ ਕੋਈ ਛੱਤ ਹੈਗੀ ਹੈ, ਤਾਂ ਤੈਨੂੰ ਕਿਸੇ ਨੇ ਆਪਣੀ ਧੀ ਦਿੱਤੀ। ਤਾਂ ਮਾਫ ਕਰਨਾ, ਜੇਕਰ ਤੇਰੇ ਕੋਲ ਗੱਡੀ ਨਾ ਹੁੰਦੀ, ਤੇਰੇ ਸਿਰ ਤੇ ਛੱਤ ਹੁੰਦੀ, ਪਰ ਉਹ ਛੱਤ ਵੀ ਕਿਹੜੀ ਹੁੰਦੀ? ਬਾਲਿਆਂ ਵਾਲੀ। ਮੀਂਹ ਆਉਂਦਾ, ਮੌਸਮ ਖਰਾਬ ਹੁੰਦਾ, ਪਾਣੀ ਟਪਕਦਾ, ਤੇ ਕਿਸੇ ਪਿਓ ਨੇ ਉਹ ਛੱਤ ਵੇਖ ਕੇ ਆਪਣੀ ਧੀ ਤੇਰੇ ਲੇਖੇ ਨਹੀਂ ਲਾਉਣੀ। ਪਰ ਫਿਰ ਵੀ ਇਹ ਧੀ ਜੇਕਰ ਅੱਜ ਕਿਸੇ ਨੇ ਤੈਨੂੰ ਆਪਣੀ ਦਿੱਤੀ ਆ ਤੇ ਕੁਝ ਵੇਖ ਕੇ, ਗੱਡੀਆਂ, ਕਾਰਾਂ, ਕੋਠੀਆਂ, ਮਕਾਨ, ਕੋਠੀ ਵੇਖ ਕੇ ਦਿੱਤੀ ਆ, ਤੇਰੀ ਜੌਬ ਨੌਕਰੀ ਵੇਖ ਕੇ ਦਿੱਤੀ ਆ, ਪਰ ਇਹ ਮਾਂ ਪਿਓ ਉਦੋਂ ਵੀ ਤੇਰੇ ਨਾਲ ਸੀਗਾ ਜਦੋਂ ਤੂੰ ਕੰਗਾਲ ਹਾਂ। ਇਹ ਮਾਂ ਪਿਓ ਉਦੋਂ ਵੀ ਤੇਰੇ ਨਾਲ ਸੀ, ਇਹਦੇ ਵਿੱਚ ਤੇਰਾ ਕਸੂਰ ਆ ਭਾਈ। ਘਰ ਵਾਲੀ ਮਿਲੀ ਤੈਨੂੰ ਚਾਰ ਚੀਜ਼ਾਂ ਵੇਖ ਕੇ ਅਗਲਿਆਂ ਤੇਰੀ ਆਪਣੀ ਧੀ ਤੇਰੇ ਲੇਖੇ ਲਾਈ, ਪਰ ਮਾਂ ਪਿਓ ਚਾਰ ਚੀਜ਼ਾਂ ਵੇਖ ਕੇ ਲੇਖੇ ਨਹੀਂ ਲੱਗਦਾ। ਮਾਂ ਪਿਓ ਲੇਖੇ ਲੱਗਦਾ ਵਾ ਚੰਗਾ ਮਾਂ ਪਿਓ ਚੰਗੇ ਕਰਮਾਂ ਨਾਲ, ਚੰਗੇ ਬਾਣੀ ਪੜ੍ਹਨ ਦੇ ਨਾਲ। ਬਾਣੀ ਪੜ੍ਹੋ, ਸੰਸਾਰ ਤੇ ਕੀ ਲੈਣਾ। ਮੈਂ ਬੜੀ ਵਾਰੀ ਬੇਨਤੀ ਕੀਤੀ, ਆਇਓ ਸੁਣਨ ਪੜ੍ਹਨ ਕਉ ਬਾਣੀ। ਤੇ ਬੰਦਾ ਕਹਿੰਦਾ ਵੇਖੋ ਜੀ ਰੱਬ ਨੇ ਮੈਨੂੰ ਦਿੱਤਾ ਹੀ ਕੀ ਆ। ਰੱਬ ਨੇ ਸਾਰਾ ਕੁਝ ਦਿੱਤਾ ਵਾ, ਇੱਕ ਚੀਜ਼ ਨਹੀਂ ਦਿੱਤੀ, ਪਰ ਜਿਹੜੀਆਂ ਇੱਕ ਦਾ ਸ਼ੁਕਰਾਨਾ ਤੂੰ ਇੱਕ ਕਰਕੇ ਰੱਬ ਤੋਂ ਦੁਖੀ ਹੋ ਕੇ ਬਹਿ ਗਏ ਹੋ, 10 ਚੀਜ਼ਾਂ ਦਿੱਤੀਆਂ ਵਾ, ਉਹਦਾ ਸ਼ੁਕਰਾਨਾ ਤੇ ਕੀਤਾ ਹੀ ਨਹੀਂ। ਤੇ ਇੱਕ ਵੀ ਨਾ ਦੇ 10 ਵੀ ਹਿਰ ਲਏ, ਇੱਕ ਵੀ ਤੈਨੂੰ ਉਹ ਰੱਬ ਨਾ ਦੇਵੇ, 10 ਚੀਜ਼ਾਂ ਲੈ ਲਵੇ, ਤਾਂ ਮੂੜਾ ਕਹੋ ਕਹਾਂ ਕਰੇ, ਫੇਰ ਮੂਰਖਾ ਤੂੰ ਕੀ ਕਰੇਗਾ? ਸਾਰਾ ਕੁਝ ਤੈਨੂੰ ਪਰਮਾਤਮਾ ਨੇ ਦਿੱਤਾ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਜਿਸ ਦੇ ਸੋ ਪਾਵੇ। ਮਿਹਨਤ ਕਰ, ਸਾਰਾ ਕੁਝ ਲੈ ਜੋ ਲੈਣਾ, ਆਪਣੀਆਂ ਰੀਝਾਂ ਪੂਰੀਆਂ ਕਰ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ, ਚਿੱਤ ਦੇ ਵਿੱਚ ਪਰਮਾਤਮਾ ਨੂੰ ਯਾਦ ਰੱਖ, ਸਾਰਾ ਕੁਝ ਮਿਲੂਗਾ।